ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਲਓ ਵੀ ਦੋਸਤੋ, ਅੱਜ ਇੱਕ Nilli Ravi ਦਾ ਇੱਕ ਟੌਪ ਨਗੀਨਾ ਲੈ ਕੇ ਆਏ ਹਾਂ, ਪਰ ਇਹਦੇ ਲੈਣ ਬਾਰੇ ਤਾਂ ਨਹੀਂ ਪਤਾ ਹੈਗਾ, ਪਰ ਇਹਦੇ ਨਾਲ ਇੱਕ ਦੋ ਗੱਲਾਂ ਕਰਦੇ ਹਾਂ ਇਸ ਬਾਰੇ ਖਾਸ ਕਰਕੇ। ਤੇ ਜਿਹੜੇ ਵੀਰ ਪੇਜ ਨਾਲ ਨਵੇਂ ਜੁੜੇ ਆ ਚੈਨਲ ਨਾਲ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਘੰਟੀ ਨੂੰ ਕਰ ਲਓ ਆਲ ਤੇ ਸੈੱਟ, ਵੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲਦਾ ਰਹੇ। ਦੋਸਤੋ, ਇਹ Nilli Ravi ਝੋਟੀ ਆ ਤੇ ਵੀਰ ਨੇ ਆਪਣੇ ਮਿੱਤਰ ਪਿਆਰੇ ਆ ਪਿੰਡ ਕਾਂਗੜ ਤੋਂ, ਇਹਨਾਂ ਨੇ ਮੁੱਲ ਖਰੀਦੀ ਸੀ ਇਹਨਾਂ ਨੇ। ਤੇ ਜਿਹੜੇ ਤਾਂ ਬੰਦੇ ਤੋਂ ਲੈ ਕੇ ਆਏ ਆ, ਜਾਂ ਉਹਨੂੰ ਪਰਖਣੀ ਸੀ ਜਾਂ ਕਿਵੇਂ ਵੀ ਆ, ਤੇ ਝੋਟੀ 'ਚ ਕਿਸੇ ਪਾਸਿਓਂ ਕੋਈ ਕਮੀ ਨਹੀਂ ਗੀ। ਮਾਰਕਿੰਗ ਬਿਲਕੁਲ ਪੂਰੀ ਪੂਰੀ ਮਾਰਕਿੰਗ ਆ। ਅੱਖਾਂ 'ਚ ਜਵਾਬ ਵਾਲੀ ਗੱਲ ਕਰ ਲਈਏ ਆਪਾਂ, ਮੱਥੇ ਫੱਟੀ ਆ ਗਈ, ਸਿੰਗ ਬਣਤਰ ਆ ਗਈ ਆ। ਤੇ ਜਾਂ ਇਹਦੇ ਆਪਾਂ ਬਰੀਡ 'ਚ ਗੱਲ ਕਰੀਏ ਆਪਾਂ ਦੀ ਅੱਗੋਂ ਹਿੱਕ ਦੀ। ਅਸਲ 'ਚ ਆਪਾਂ ਹਿੱਕ ਦੀ ਗੱਲ ਬਾਰ ਆਪਾਂ ਵੀਡੀਓ 'ਚ ਕਿਉਂ ਕਰ ਰਹੇ ਆ ਵੀ ਆਪਣੇ ਨਾ ਵੀ ਬਰੀਡ 'ਚ ਬਹੁਤ ਵੱਡੀ ਕਮੀ ਆ। ਬਰੀਡ 'ਚ ਕਮੀ ਆ, ਜਿਹੜਾ ਹਿੱਕ ਆ ਗਈ, ਲੱਤਾਂ ਦੇ ਵਿੱਚ ਸੰਨ 'ਚ ਆ ਗਈ ਆ। ਇਹ Nilli Ravi ਦੇ ਵਿੱਚ ਇਸ ਤਰ੍ਹਾਂ ਹੋਣੀ ਚਾਹੀਦੀ ਆ ਜਿਵੇਂ ਝੋਟੀ ਇਹਦੀ ਆ, ਅੱਗੋਂ ਭਾਰੀ ਹੋਣੀ ਚਾਹੀਦੀ ਆ। ਤੇ ਮੋਹਰਾ ਦੇ ਵਿੱਚ ਇਹ ਬਿਲਕੁਲ ਭਾਰੀ ਨਹੀਂ ਚਾਹੀਦੀ, ਪਰ ਜਿਹੜੀ ਮੋਹਰਾ ਦੇ ਵਿੱਚ ਭਾਰੀ ਹੋਊਗੀ ਉਹ ਵੀ ਇੱਕ ਤਰ੍ਹਾਂ ਦੀ ਮੋਹਰਾ ਨੂੰ ਕ੍ਰੋਸ ਦਰਸਾਉਂਦੀ ਵੀ ਕ੍ਰੋਸ 'ਚ ਆ ਜਾਂਦਾ ਮੋਹਰਾ ਪਸ਼ੂ। ਤੇ ਇਹਦੀ ਬਾਕੀ ਪਿੱਠ ਪੁੜਾ ਵਿਖਾਉਂਦੇ ਤੁਹਾਨੂੰ। ਪਿੱਠ ਪੁੜੇ ਦੇ ਵਿੱਚ ਵੀ Nilli Ravi ਦੇ ਵਿੱਚ ਇੰਨਾ ਚਾਹੀਦਾ ਹੈ। ਤੁਸੀਂ ਦੇਖੋ ਜੀ, ਆਹ ਇੰਨਾ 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 ਢਲਕਾ ਚਾਹੀਦਾ ਹੈ Nilli Ravi ਦੇ ਵਿੱਚ। Nilli Ravi ਦੇ ਵਿੱਚ ਖੜੇ ਪੁੜੇ 'ਚ ਮੱਝ ਆ ਗਈ ਆ ਤੇ ਉਹ ਵੀ Nilli Ravi ਦੇ ਵਿੱਚ ਵੀ ਆਪਣਾ ਨਹੀਂ ਆਉਂਦੀ, ਉਹ ਵੀ ਕ੍ਰੋਸ ਬਣਾ ਖਾਊਗੀ। ਇੰਨਾ ਪੁੜਾ ਚਾਹੀਦਾ ਸਹੀ ਮੰਨੇ ਜਾਓ। ਤੇ ਪਿੱਠ ਪੁੜੇ ਦੀ ਪਿੱਛੋਂ ਚੌੜੀ ਚਾਹੀਦੀ ਆ। ਆਹ ਤੁਹਾਨੂੰ ਵਿਖਾਉਂਦੇ ਆ, ਆਹ ਵੇਖੋ ਜੀ, ਮਤਲਬ ਤੇ ਪਿੱਠ ਪੁੜੇ ਦੀ ਚੌੜੀ ਤੇ ਪੂਛ ਤੁਸੀਂ ਦੇਖ ਸਕਦੇ ਹੋ ਤੇ ਵੀ ਵੈਟਨੈਸ ਦੀ ਵੀ ਕਿੱਥੋਂ ਤੱਕ ਚਾਹੀਦੀ ਹੈ, ਤੁਸੀਂ ਦੇਖ ਸਕਦੇ ਹੋ ਜੀ। ਤੇ ਹੌਲੀ ਹੌਲੀ ਕਮੀ ਜਾਂਦੀਆਂ ਜੇ ਧੁੰਨੀ ਦੇ ਆਪਾਂ ਨੂੰ ਚਾਹੀਦਾ ਆ ਵੀ ਵੈਟ ਥੋੜ੍ਹਾ ਜਿਹਾ ਹੈਗਾ ਤੇ ਥਣ ਜਿਹੜੇ ਆ ਉਹ Nilli Ravi ਵਾਲੇ ਆ, ਤੁਸੀਂ ਦੇਖ ਸਕਦੇ ਇਸ ਤਰ੍ਹਾਂ ਚਾਹੀਦੀ ਆ ਵੀ ਬੜਾ ਪਤਲਾ ਨਹੀਂ ਚਾਹੀਦਾ ਹੈਗਾ ਤੇ ਉਹਦੇ ਗੁੱਲੇ ਵਾਲੇ ਥਣ ਚਾਹੀਦੇ ਆ। ਬਹੁਤ ਸੋਹਣਾ ਥਣ ਕੱਢੂ ਝੋਟੀ ਹੈ। ਤੇ ਗੱਲ ਆਪਾਂ ਕਰ ਰਹੇ ਸਾਂ ਵੀ ਇਹ ਵੀਰ ਨੇ ਝੋਟੀ ਰਾਏਕੋਟ ਤੋਂ ਪਰਲੇ ਪਾਸੇ ਪਿੰਡੋਂ ਲਈ ਸੀ। ਕਿਹੜਾ ਪਿੰਡ ਸੀ? ਲੋਟਵੱਦੀ। ਤੇ ਇਸੇ ਚੀਜ਼ ਦੇ ਵਿੱਚੋਂ ਇਹਦੀ ਭੈਣ ਆ ਗਈ, ਇਹ ਵੀ ਬਾਈ ਨੇ ਆ ਖਰੀਦ ਲਈ ਸੀ ਕੱਟੀ। ਇਹ ਵੀ ਕੱਟੀ ਬਹੁਤ ਸ਼ਾਨਦਾਰ ਆ, ਪਰ ਇਹਦੇ ਵਿੱਚ ਮਾਰਕਿੰਗ ਆਪਦੀ ਭੈਣ ਨੂੰ ਪੂਰੇ ਇਹ ਵੀ ਕਰਦੀ ਕੱਟੀ, ਕੋਈ ਐਸੀ ਗੱਲ ਨਹੀਂ। ਪਰ ਮੈਨੂੰ ਆਉਣ ਵਾਲੇ ਸਮੇਂ 'ਚ ਗਾਂਹ ਜਾ ਕੇ ਪਤਾ ਲੱਗੂਗਾ। ਇਹਦੀ ਆਪਾਂ ਹਿੱਕ ਦੀ ਗੱਲ ਕਰ ਲਈਏ, ਪਰ ਇਹ ਆਪਦੀ ਆਪਦੀ ਉਸ ਝੋਟੀ ਮੁਕਾਬਲੇ ਘੱਟ ਆ ਜਾਂ ਪਰ ਕਾਰਨ ਕੀ ਵੀ ਬਰੀਡ ਸੁਧਾਰਨ 'ਚ ਕੰਮ ਆਊਗੀ। ਉਨੀ ਨਹੀਂ ਜਿੰਨੀ ਉਹਦੀ ਚਾਹੀਦੀ, ਘੱਟ ਦੇ ਵੀ ਰਹੀ ਆ ਪਰ ਉਨੀ ਨਹੀਂ। ਤੇ ਅੱਖਾਂ ਤੁਸੀਂ ਦੇਖ ਸਕਦੇ ਹੋ ਜੋ ਦੋਨਾਂ ਅੱਖਾਂ 'ਚ ਬਹੁਤ ਸੋਹਣਾ ਜਵਾਬ ਹੈ। ਇਸ ਤਰ੍ਹਾਂ ਵੀ ਜਵਾਬ ਹੀ ਹੋਣਾ ਜਿਵੇਂ BFA ਮੇਲੇ ਵਾਲੇ ਕਰ ਰਹੇ ਆ। BFA ਮੇਲੇ ਵਾਲਿਆਂ ਨੇ ਆਖਿਆ ਵੀ ਚਾਰੇ ਪੈਰ ਅੱਖਾਂ ਤੇ ਜਵਾਬ ਹੋਣਾ ਚਾਹੀਦਾ ਆ ਵੀ Nilli Ravi ਦੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਹੋਊਗੀ ਤਾਂ ਮਿਲਕਿੰਗ ਦੇ ਵਿੱਚ ਲੱਗੂਗੀ। ਜੇ ਆਪਾਂ ਇਹੋ ਜਿਹੇ ਪਸ਼ੂ ਤਿਆਰ ਕਰਾਂਗੇ ਤੇ ਉਹ ਮੇਲਿਆਂ 'ਚ ਆਮ ਲੱਗਣਗੇ ਤੇ ਇਸ ਨਸਲ 'ਚ ਸੁਧਾਰ ਤੇ ਅੱਗੇ ਆਊਗਾ। ਤੇ ਇਸ ਜਿਹੜੀ ਝੋਟੀ ਦੇ ਜਿਹੜਾ ਸੀਮਨ ਲੱਗਿਆ ਹੋਇਆ ਉਹ ਹਰੀਕੇ ਵਾਲੇ Diamond bull ਦਾ ਸੀਮਨ ਲੱਗਿਆ ਆ। ਤੇ ਉਹ ਵੀ ਇਹ ਤੋਂ ਉਮੀਦ ਆ ਵੀ ਚੰਗਾ ਬੱਚਾ, ਜਿਵੇਂ ਝੋਟੀ ਆ ਤੇ ਚੰਗਾ ਬੱਚਾ ਹੀ ਦਊਗੀ।
ਬਸ ਵਿਖਾਉਣ ਦਾ ਮਕਸਦ ਇਹ ਹੈ ਵੀ ਇਸ ਤਰ੍ਹਾਂ ਦੀਆਂ ਝੋਟੀਆਂ ਤੁਸੀਂ ਪੈਦਾ ਕਰਨ ਦੀ ਕੋਸ਼ਿਸ਼ ਕਰੋ ਤੇ ਚੰਗੇ ਸੀਮਨ ਵਾਲਾ ਧਿਆਨ ਦਿਓ, ਜਾਂ ਸਰਕਾਰੀ ਸੀਮਨ ਆਉਂਦਾ ਹੈ Nilli Ravi ਦੇ ਵਿੱਚ, ਉਹ ਵੀ ਬਹੁਤ ਚੰਗਾ ਆਉਂਦਾ ਆਪਣਾ। PLDB ਦਾ ਵੀ ਸਰਕਾਰੀ ਸੀਮਨ ਬਹੁਤ ਚੰਗਾ ਸੀਮਨ ਆਉਂਦਾ। ਜਿਵੇਂ ਆਪਾਂ ਗੱਲ ਕਰ ਲਈਏ ਵੀ ਡਾਇਮੰਡ ਬੁੱਲ ਆ ਗਿਆ, ਡਾਇਮੰਡ ਬੁੱਲ ਦੀ ਜਿਹੜੀ ਬੈਕਗਰਾਉਂਡ ਆ ਉਹ ਸਰਕਾਰੀ ਸੀਮਨ ਦੀ ਆ। ਡਾਇਮੰਡ ਬੁੱਲ ਜੇ ਖੁਦ ਆਪ ਉਹ ਸਰਕਾਰੀ ਸੀਮਨ ਲੈਣ ਚੋਂ ਆ, ਤੇ ਜਿਹੜੀ ਉਹਨਾਂ ਕੋਲ ਮੱਝਾਂ ਸੀ ਉਹ ਵੀ ਸਰਕਾਰੀ ਸੀਮਨ ਦੀਆਂ ਮੱਝਾਂ ਸੀ। ਬਹੁਤ ਸ਼ਾਨਦਾਰ ਪਸ਼ੂ ਆਪਾਂ ਨੂੰ ਪੈਦਾ ਕਰਨ ਦੀ ਲੋੜ ਆ। ਸੋ ਦੋਸਤੋ ਧੰਨਵਾਦ, ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।